ਵੇਖੋ, ਪਤਾ ਨਹੀਂ ਵਿਰੋਧੀ ਪਾਰਟੀਆਂ ਨੂੰ ਕਾਹਦਾ ਡਰ ਆ। 3 ਸਾਲ ਤੋਂ ਇਹ ਅੰਦਰ ਆ, ਉਹਦੀ ਲੋਕਾਂ ਤੱਕ ਇਹਨਾਂ ਫਤਿਹ ਨਹੀਂ ਸਾਂਝੀ ਹੋਣ ਦਿੱਤੀ। ਜੇ ਉਹ ਸਹੁੰ ਚੁਕਾਉਣ ਵੀ ਲੈ ਕੇ ਆਏ ਲੋਕਾਂ ਤੱਕ, ਕਿੰਨੇ ਲੋਕ ਦਿੱਲੀ ਗਏ, ਉਹਨਾਂ ਨੂੰ ਫਤਿਹ ਤੱਕ ਨਹੀਂ ਇਹਨਾਂ ਨੇ ਬੁਲਾਉਣ ਦਿੱਤੀ। ਇਹ ਇਹਨੇ ਚਾਹੁੰਦੇ ਕਿ ਉਹ ਸੰਗਤ ਨਾਲ ਉਹਦਾ ਨਾਤਾ ਜਿਹੜਾ ਤੋੜਿਆ ਜਾਵੇ, ਪਰ ਇਹ ਭੁੱਲ ਜਾਣ ਸਰਕਾਰਾਂ ਵੀ ਕਦੀ ਵੀ ਸੰਗਤ ਨਾਲ ਉਹਦਾ ਨਾਤਾ ਨਹੀਂ ਟੁੱਟ ਜਾਂਦਾ। ਸੱਚ ਬੋਲਣ ਵਾਲਾ ਜਿਹੜਾ ਹਮੇਸ਼ਾ ਜਿੰਦਾ ਹੀ ਰਹਿੰਦਾ। ਜੇ ਉਹ ਸੱਚ ਦੀ ਆਵਾਜ਼ ਉਠਾਉਂਦਾ ਵਾ ਤੇ ਸੰਗਤ ਉਹਦੇ ਮਗਰ ਆ। ਤੇ ਇਹ ਜਿਹੜੀਆਂ ਇਹ ਹੇਰਾ ਫੇਰੀਆਂ ਸਰਕਾਰ ਕਰਦੀ ਹੈ, 3 ਸਾਲਾਂ 'ਚ ਇਹ ਆਪ ਸਰਕਾਰ ਨੇ ਪੰਜਾਬ ਨੂੰ ਡੋਬ ਕੇ ਰੱਖ ਦਿੱਤਾ, ਪੰਜਾਬ ਦੀ ਨੌਜਵਾਨੀ ਮਾਰ ਕੇ ਰੱਖ ਦਿੱਤੀ ਇਹਨਾਂ ਨੇ। ਤੇ ਇਹਨਾਂ ਨੂੰ ਭਗਵੰਤ ਮਾਨ ਵੀ ਪੰਜਾਬੀ ਆ, ਇਹਨੂੰ ਨਹੀਂ ਦਿਸਦਾ ਮੇਰੇ ਪੰਜਾਬ 'ਚ ਕੀ ਹੋਣ ਡਿਆ।
ਕੇਂਦਰ ਸਰਕਾਰ ਦੀ ਨੁਮਾਇੰਦਗੀ ਕਰਦੇ ਹੋਏ ਪੰਜਾਬ ਦੇ ਵਿੱਚ ਬਿੱਟੂ ਉਹ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਆਏ ਆ, ਉਹ ਕਹਿੰਦੇ ਪੈਰੋਲ ਸਭ ਦਾ ਹੱਕ ਆ। ਇਸ ਬਿਆਨ ਨੂੰ ਕਿਵੇਂ ਵੇਖਦੇ ਹੋ?
ਇਹ ਵਧੀਆ ਕੀਤਾ, ਚਲੋ ਜੀ ਉਹ ਬੋਲਦੇ ਆ ਵੀ ਲੋਕਾਂ ਦੀ ਆਵਾਜ਼ ਸੁਣ ਕੇ ਲੋਕਾਂ ਦੇ ਹੱਕ ਲਈ ਉੱਥੇ ਆਵਾਜ਼ ਉਠਾਉਣੀ ਆ। ਜੇ ਉਹਨਾਂ ਬੋਲਿਆ ਤੇ ਵਧੀਆ ਗੱਲ ਆ, ਜੇ ਅੰਮ੍ਰਿਤ ਦੇ ਹੱਕ, ਕਿਉਂਕਿ ਹਰ ਇੱਕ ਨੂੰ ਰਾਈਟ ਆ ਨਾ, ਕਾਨੂੰਨਨ ਤੌਰ ਤੇ ਉਹਨਾਂ ਨੂੰ ਪੈਰੋਲ ਮਿਲਣ ਦਾ ਹੱਕ ਆ, ਤੇ ਉਹ ਇਸ ਲਈ ਉਹ ਬੋਲਿਆ ਤੇ ਵਧੀਆ ਗੱਲ ਆ।
ਵਾਰਸ ਪੰਜਾਬ ਦੇ ਜਥੇਬੰਦੀ ਵੱਲੋਂ ਅੱਜ ਇੱਧਰ ਇੱਕ ਪ੍ਰੋਗਰਾਮ ਕੀਤਾ ਜਾ ਰਿਹਾ। ਇੱਕ ਕੁਝ ਦਿਨ ਤੋਂ ਵਾਰਸ ਪੰਜਾਬ ਜਥੇਬੰਦੀ ਵੱਲੋਂ ਭਾਈ ਮਨਦੀਪ ਸਿੰਘ, ਜਿਹੜੇ ਕਿ ਦੀਪ ਸਿੱਧੂ ਦੇ ਭਰਾਤਾ ਵਾ, ਉਹ ਇੱਕ ਵੱਡਾ ਮਾਰਚ ਲੈ ਕੇ ਤੁਰੇ ਹੋਏ ਆ। ਤੁਹਾਡੀ ਉਹਨਾਂ ਨਾਲ ਸ਼ਮੂਲੀਅਤ ਜੇਕਰ ਰੜਕੀ ਨਹੀਂ, ਕੀ ਸ਼ਮੂਲੀਅਤ ਕਰਨੀ ਆ ਤੁਸੀਂ ਕਿ ਜਾਂ ਆਉਣ ਵਾਲੇ ਸਮੇਂ ਦੇ?
ਵੇਖੋ, ਉਹ ਵੀ ਸਾਡਾ ਹੀ ਆ ਵਾਰਸ ਪੰਜਾਬ ਦੇ, ਜਿਹੜੇ ਉਹ ਪੰਜਾਬ ਦੀ ਗੱਲ ਚੁੱਕ ਰਹੇ ਆ। ਅਸੀਂ ਕੁਛ ਰੁਝੇਵਿਆਂ ਕਰਕੇ ਜੇ ਉੱਥੇ ਨਹੀਂ ਪਹੁੰਚ ਸਕੇ, ਉਹ ਵੀ ਸਾਡੀ ਸੰਗਤ ਆ। ਉਹ ਸਾਰੇ ਜਿਹੜਾ ਵੀ ਪੰਜਾਬ ਦੀ ਕੋਈ ਗੱਲ ਕਰਦਾ, ਉਹਦੇ ਨਾਲ ਅਸੀਂ।
ਵਾਰਸ ਪੰਜਾਬ ਇੱਕ ਹੀ ਹੈ ਨਾ? ਮੇਰੇ ਕਿ ਉਧਰ ਵਾਰਸ ਪੰਜਾਬ ਲੈ ਕੇ ਵਾਰਸ ਪੰਜਾਬ ਇੱਕ।
ਵਾਰਸ ਪੰਜਾਬ ਇੱਕ ਹੀ ਆ, ਜਿਹੜਾ ਪੰਜਾਬ ਦੀ ਗੱਲ ਕਰਦਾ ਅਸੀਂ ਉਹਦੇ ਨਾਲ ਹੀ ਸਹਿਮਤ ਆ।